ਦੱਸ ਦਈਏ ਕਿ ਸੁਜਾਨਪੁਰ ਪੰਜ ਨੰਬਰ ਹਾਈਵੇ ਦੇ ਉੱਤੇ ਇੱਕ ਟਰਾਲਾ ਖੜਾ ਸੀ, ਜਿਸ ਦੇ ਵਿੱਚ ਡਰਾਈਵਰ ਜਿਹੜਾ ਡੈੱਡ ਪਿਆ ਸੀ। ਉੱਥੇ ਸਥਾਨੀ ਲੋਕਾਂ ਵੱਲੋਂ ਜਿਹੜਾ ਆ ਦੇਖਿਆ ਗਿਆ ਕਿ ਇਹ ਟਰਾਲਾ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਕੋਈ ਇੱਥੇ ਖੜਾ ਹੈਗਾ ਤੇ ਨਾ ਹੀ ਅੱਗੇ ਜਾ ਰਿਹਾ, ਨਾ ਪਿੱਛੇ ਜਾ ਰਿਹਾ ਹੈ। ਪਰ ਲੋਕਾਂ ਵੱਲੋਂ ਜਦੋਂ ਉਸ ਡਰਾਈਵਰ ਨੂੰ ਅ, ਉਠਾਉਣ ਦੀ ਕੋਸ਼ਿਸ਼ ਕੀਤੀ, ਬਾਰੀਆਂ ਜਿਹੜੀਆਂ ਅੰਦਰੋਂ ਦੱਸਿਆ ਜਾ ਰਿਹਾ ਕਿ ਲੌਕ ਸੀਗੀਆਂ, ਡਰਾਈਵਰ ਨੂੰ ਅ, ਕਾਫੀ ਜਿਹੜਾ ਲੋਕਾਂ ਵੱਲੋਂ ਜਿਹੜਾ ਉਠਾਉਣ ਦੀ ਕੋਸ਼ਿਸ਼ ਕੀਤੀ, ਡਰਾਈਵਰ ਜਿਹੜਾ ਨਹੀਂ ਉੱਠਿਆ ਸੀ। ਪਰ ਉਸ ਤੋਂ ਬਾਅਦ ਜਿਹੜਾ ਆ ਲੋਕਾਂ ਵੱਲੋਂ ਜਿਹੜਾ ਆ ਉਹਨਾਂ ਦੇ ਜੋ ਉੱਥੇ ਅ, ਖੜੇ ਸੀ, ਜਿੱਥੇ ਗੱਡੀ ਜਿਹੜੀ ਆ ਸੀਮੈਂਟ ਦੇ ਗੱਡੀ ਸੀਗੀ ਲੁਆਣ ਆਈ ਸੀ, ਤੇ ਉਹਨਾਂ ਵੱਲੋਂ ਕੰਪਨੀ ਦੇ ਵਿੱਚ ਫੋਨ ਕਰਕੇ ਜਿਹੜੇ ਉਹਨਾਂ ਦੇ ਅ, ਗੱਡੀ ਦੇ ਮਾਲਕ ਸੀ ਉਹਨਾਂ ਨਾਲ ਗੱਲਬਾਤ ਕੀਤੀ ਗਈ। ਪਰ ਮਾਲਕ ਵੱਲੋਂ ਵੀ ਜਿਹੜਾ ਡਰਾਈਵਰ ਨੂੰ ਫੋਨ ਕੀਤਾ ਗਿਆ, ਪਰ ਡਰਾਈਵਰ ਵੱਲੋਂ ਫੋਨ ਨਹੀਂ ਉਠਾਇਆ ਗਿਆ। ਉਸ ਤੋਂ ਬਾਅਦ ਜਿਹੜਾ ਡਰਾਈਵਰ ਵੱਲੋਂ ਜਿਹੜਾ ਆ ਕੰਪਨੀ ਦੇ ਅ, ਬੰਦਿਆਂ ਨੂੰ ਭੇਜ ਕੇ ਜਿਹੜਾ ਆ ਲੋਕਾਂ ਦੇ ਨਾਲ ਮਿਲ ਕੇ ਉਸ ਅ, ਗੱਡੀ ਦੀਆਂ ਜਿਹੜੀਆਂ ਬਾਰੀਆਂ ਸੀ ਉਹਨਾਂ ਨੂੰ ਤੋੜਿਆ ਗਿਆ। ਤੋੜ ਕੇ ਜਦੋਂ ਉਸ ਨੂੰ ਬਾਹਰ ਕੱਢਿਆ ਗਿਆ ਤਾਂ ਉਹ ਡਰਾਈਵਰ ਜਿਹੜਾ ਬਿਲਕੁਲ ਡੈੱਡ ਪਾਇਆ ਗਿਆ। ਤੇ ਉੱਥੇ ਹੀ ਲੋਕਾਂ ਵੱਲੋਂ ਕਿਹਾ ਗਿਆ ਹੈ, ਸਥਾਨੀ ਲੋਕਾਂ ਵੱਲੋਂ ਕਿਹਾ ਕਿ ਉਸ ਦੇ ਕੋਲੋਂ ਕੁਝ ਨਸ਼ੀਲੇ ਪਦਾਰਥ ਅਤੇ ਟੀਕੇ ਵੀ ਜਿਹੜੇ ਬਰਾਮਦ ਹੋਏ ਹਨ। ਪਰ ਉੱਥੇ ਕਈ ਪ੍ਰਸ਼ਾਸਨ ਦੇ ਉੱਤੇ ਵੀ ਲੋਕਾਂ ਵੱਲੋਂ ਜਿਹੜੀਆਂ ਨਾ ਅ, ਸਥਾਨੀ ਲੋਕਾਂ ਵੱਲੋਂ ਜਿਹੜੀਆਂ ਨਾ ਕਈ ਸਵਾਲ ਜਿਹੜੇ ਉਠਾਏ ਗਏ ਹਨ। ਤੇ ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਨਸ਼ਾ ਜਿਹੜਾ ਹੈ ਸੁਜਾਨਪੁਰ ਦੇ ਵਿੱਚ ਅਜੇ ਵੀ ਖਤਮ ਨਹੀਂ ਹੋਇਆ ਹੈਗਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਇਹ ਟਰੱਕ ਹੈਗਾ ਤੇ ਉੱਥੇ ਹੀ ਤੁਹਾਨੂੰ ਜਿਹੜੀ ਅ, ਸਥਾਨੀ ਲੋਕਾਂ ਨਾਲ ਗੱਲਬਾਤ ਹੋਈ ਹੈ, ਜੋ ਲੋਕਾਂ ਨੇ ਅ, ਪ੍ਰਸ਼ਾਸਨ ਤੇ ਉਠਾ ਸਵਾਲ ਉਠਾਏ ਨੇ, ਉਹ ਵੀ ਤੁਹਾਨੂੰ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਭਾਜੀ, ਕੀ ਗੱਲਬਾਤ ਹੋਈ ਹੈ ਕਿ ਇੱਥੇ ਡੈਥ ਹੋਈ ਹੈ?
ਗੱਲਬਾਤ ਭਾਜੀ ਕੁਛ ਨਹੀਂ, ਇੱਥੇ ਨਾ ਕੋਈ ਕੰਮ ਲਈ ਮੈਂ ਜਾ ਰਿਹਾ, ਨਿੱਜੀ ਕੰਮ ਲਈ। ਇੱਥੇ ਦੇਖਿਆ ਕਿ ਪਬਲਿਕ ਇਕੱਠੀ ਹੋਈ ਦੀ ਤੇ ਟਰੱਕ ਕੋਈ ਤਿੰਨ ਚਾਰ ਘੰਟੇ ਤੋਂ ਲੱਗੇ ਦਾ ਸੀ ਇੱਥੇ। ਉਹਦੇ ਵਿੱਚ ਪਬਲਿਕ ਨੇ ਦੇਖਿਆ ਕਿ ਇਹ ਟਰੱਕ ਨਾ ਕੋਈ ਅੱਗੇ ਜਾਏਗਾ ਨਾ ਪਿੱਛੇ ਜਾਏਗਾ। ਜਿੱਲੇ ਆ ਕੇ ਪਬਲਿਕ ਨੇ ਦੇਖਿਆ ਕਿ ਵਿੱਚ ਇੱਕ ਡਰਾਈਵਰ ਹੀ ਜਿਹੜਾ ਮਤਲਬ ਕਿ ਡੈੱਡ ਹੋ ਗਿਆ ਸੀ। ਉਹਦੇ ਕੋਲ ਮਤਲਬ ਕਿ ਉਹਦੀ ਟਰੱਕ ਦੇ ਵਿੱਚੋਂ ਕੋਈ ਟੀਕੇ ਨਿਕਲੇ ਆ, ਨਾਲ ਕੋਈ ਜ਼ਹਿਰੀਲਾ ਪਦਾਰਥ ਜਿੱਦਾਂ ਚਿੱਟਾ ਹੋ ਗਿਆ ਵਗੈਰਾ, ਨਸ਼ੀਲੀਆਂ ਗੋਲੀਆਂ ਉਹ ਨਿਕਲੀਆਂ। ਪਰ ਇਹ ਟਰੱਕ ਦੇਖਿਆ ਜਾਏ ਤੇ ਮਤਲਬ ਕਿ ਬਾਹਰ ਦਾ ਟਰੱਕ ਆ, ਪਰ ਸੁਜਾਨਪੁਰ ਦਾ ਹਾਲ ਹਜੇ ਵੀ ਇਦਾਂ ਹੀ ਆ। ਇਸ ਵੱਲੋਂ ਚਾਹੀਦਾ ਪ੍ਰਸ਼ਾਸਨ ਨੂੰ ਕਿ ਧਿਆਨ ਦਿਓ। ਕੁਛ ਨਹੀਂ, ਇਹ ਨਾਲ ਪ੍ਰਸ਼ਾਸਨ ਇੱਥੇ ਖੜਾ ਹੈ, ਪ੍ਰਸ਼ਾਸਨ ਕੀ ਕਰੇਗਾ ਇੱਥੇ? ਪ੍ਰਸ਼ਾਸਨ ਦੇ ਉੱਪਰ ਸਿੱਧਾ ਤੋਂ ਸਿੱਧਾ ਐਕਸ਼ਨ ਪ੍ਰਸ਼ਾਸਨ ਦੇ ਆਂਦਾ। ਲਾਗੇ ਪ੍ਰਸ਼ਾਸਨ ਖਲੋਤੇ ਦਾ, ਟਰੱਕ ਲਾਗੇ ਲੱਗੇ ਦਾ, ਪ੍ਰਸ਼ਾਸਨ ਨੂੰ ਇੰਨਾ ਕੀ ਪ- ਇੰਨਾ ਨਹੀਂ ਪਤਾ ਕਿ ਦੋ ਘੰਟੇ ਦਾ ਟਰੱਕ ਲੱਗੇ ਦਾ, ਦਿਖੇ ਹੀ ਦੇਖ ਕੇ ਆਈਏ ਕਿ ਟਰੱਕ 'ਚ ਬੰਦਾ ਜਿੰਦਾ ਜਾਂ ਮਰੇ ਦਾ। ਔਰ ਆ ਕੇ ਪਬਲਿਕ ਨੇ ਦੇਖਿਆ ਕਿ ਬੰਦਾ ਮਰ ਚੁੱਕਿਆ। ਇਸ ਕਰਕੇ ਸਾਡੀ ਸਰਕਾਰ ਅੱਗੇ ਗੁਜ਼ਾਰਿਸ਼ ਆ ਕਿ ਬਾਹਰੋਂ ਨਸ਼ਾ ਸੁਜਾਨਪੁਰ ਆ ਗਿਆ, ਪਰ ਸੁਜਾਨਪੁਰ ਦਾ ਨਸ਼ਾ ਕਦੋਂ ਮੁੱਕੇਗਾ?
ਸਰ, ਪ੍ਰਸ਼ਾਸਨ ਨੂੰ ਕਿਹਾ ਜਾਂਦਾ ਸੁਜਾਨਪੁਰ ਨਸ਼ਾ ਮੁਕਤ ਕਰਤਾ, ਲੱਗਦਾ ਕੋਈ ਦਾ ਹੋਇਆ?
ਭਾਜੀ, ਸੁਜਾਨਪੁਰ ਚ ਨਸ਼ਾ ਕੋਈ ਦੱਸੇ ਤੇ ਸਹੀ ਕਿੱਥੇ ਖਤਮ ਹੋਇਆ। ਚਿੱਟੇ ਦੇ ਨਕੇਲ ਪਾਈ, ਗੋਲੀਆਂ ਵਾਲਾ ਹੋ ਗਿਆ। ਸਾਨੂੰ ਇਹ ਮੁੱਦਾ ਅੱਜ ਤੋਂ ਆਪਾਂ ਤਿੰਨ ਚਾਰ ਸਾਲ ਤੋਂ ਪਹਿਲਾਂ ਚੁੱਕਿਆ ਸੀ ਗੋਲੀਆਂ ਵਾਲਾ। ਆਪਾਂ ਹਰ ਇੱਕ ਬੰਦੇ ਨਾਲ ਮਿਲੇ ਆ ਔਰ ਪ੍ਰਸ਼ਾਸਨ ਜ਼ੀਰੋ। ਸਾਡੇ ਸਾਹਮਣੇ ਪ੍ਰਸ਼ਾਸਨ ਹਜੇ ਵੀ ਜ਼ੀਰੋ ਆ, ਕਿਉਂਕਿ ਸ਼ਰੇਆਮ ਕੱਲ ਇਹ ਪੰਪ ਦੇ ਨਾਲ ਮੁੰਡਾ ਫੜਿਆ ਸੀ ਇੱਥੇ ਇਹਨਾਂ ਨੇ। ਉਹ ਮੁੰਡਾ ਮੈਂ ਸ਼ਾਮ ਨੂੰ ਦੇਖਿਆ ਬਾਹਰ ਆ। ਪ੍ਰਸ਼ਾਸਨ ਨੇ ਕੀ ਕੀਤਾ ਉਹਦਾ? ਉਹਦੇ ਕੋਲ ਤੇਜ਼ਧਾਰ ਹਥਿਆਰ ਹੀ ਦਾਤਰ, ਉਹ ਲੇਡੀ ਦੇ ਕਿਤੇ ਮਾਰ ਦਿੰਦਾ ਉਹ ਦਾਤਰ, ਤੇ ਕੌਣ ਜ਼ਿੰਮੇਵਾਰ ਸੀ? ਪ੍ਰਸ਼ਾਸਨ ਨਹੀਂ ਜ਼ਿੰਮੇਵਾਰ। ਪ੍ਰਸ਼ਾਸਨ ਦੇ ਆਪਣੇ ਘਰ ਦਾ ਕੋਈ ਬੱਚਾ ਹੁੰਦਾ ਤੇ ਪ੍ਰਸ਼ਾਸਨ ਦੀ ਫੇਰ ਅੱਖਾਂ ਖੁੱਲਣੀਆਂ, ਇਦਾਂ ਪ੍ਰਸ਼ਾਸਨ ਦੀ ਅੱਖਾਂ ਨਹੀਂ ਖੁੱਲਣੀਆਂ।
ਕੀ ਕਹਿਣਾ ਤੁਹਾਡਾ ਪ੍ਰਸ਼ਾਸਨ ਮਲਿਕ
ਸਾਡੇ ਮੈਂ ਕਹਿੰਦਾ ਜੀ, ਸੁਜਾਨਪੁਰ ਦੀ ਜਿਹੜਾ ਥਾਣਾ ਸੁਜਾਨਪੁਰ ਆ, ਇਹਦੀ ਮਿਲੀ ਭਗਤ ਨਾਲ ਹੀ ਸੁਜਾਨਪੁਰ ਚ ਨਸ਼ਾ ਵਿਕ ਰਿਹਾ। ਇਸ ਤੋਂ ਵੱਧ ਹੋਰ ਕੁਝ ਨਹੀਂ ਮੈਂ ਕਹਿ ਸਕਦਾ।
ਬਾਈ, ਕੀ ਨਾਮ ਆਪਣਾ?
ਮੇਰਾ ਨਾਮ ਬਿਆਸ ਦੇ।
ਤੇ ਕੀ ਗੱਲਬਾਤ ਹੈ, ਇਹਦੇ ਟਰੱਕ ਦੇ ਵਿੱਚ ਮੌਤ ਹੋਈ ਹੈ?
ਇਹ ਪਤਾ ਨਹੀਂ ਜੀ, ਇਹ ਸਾਡੇ ਮਾਲਕਾਂ ਨੇ ਸਾਨੂੰ ਕਿਹਾ ਸੀ ਕਿ ਜਾਓ ਲਿਆਓ ਘੋੜਾ ਤੇ ਦੁਕਾਨ ਤੇ ਖਾਲੀ ਕਰੀਏ। ਅਸੀਂ ਆਏ ਉਹਨੂੰ ਫਾਲਣ, ਉਹ ਅੱਗੇ ਹਿੱਲੇ ਨਹੀਂ। ਅਸੀਂ ਜਾ ਕੇ ਮਾਲਕਾਂ ਨੂੰ ਕਹਿਤਾ ਜੀ, ਡਰਾਈਵਰ ਤੁਹਾਡਾ ਜੀ ਜਿਹੜਾ ਜੀ ਉਹ ਹਿੱਲੇ ਨਹੀਂ ਕਰਦਾ ਜੀ, ਨਾ ਸੁੱਟਿਆ। ਅੱਜ ਬਾਰੀਆਂ ਦੀ ਲਾ ਗਏ। ਅਸੀਂ ਜਾ ਕੇ ਮਾਲਕ ਨੂੰ ਇਤਲਾਹ ਕਰ ਦਿੱਤੀ ਤੇ ਉਹਦੇ ਹਿੱਲੇ ਨਹੀਂ ਕਰਦਾ ਜੀ। ਮਾਲਕਾਂ ਨੇ ਉੱਥੇ ਮਾ- ਉਹ- ਉਹਦੇ ਕੰਪਨੀ ਦੇ ਫੋਨ ਕੀਤਾ, ਮਾਲਕ ਨੂੰ ਫੋਨ ਕੀਤਾ, ਮਾਲਕ ਨੇ ਆ ਕੇ ਡਰਾਈਵਰ ਨੂੰ ਫੋਨ ਕੀਤਾ, ਡਰਾਈਵਰ ਫੋਨ ਨਹੀਂ ਚੁੱਕਿਆ। ਫਿਰ ਉਹਨਾਂ ਨੇ ਆਪਣੇ ਜੇਸੀ ਕੰਪਨੀ ਦੇ ਬੰਦੇ ਸੀ, ਉਹਨਾਂ ਨੂੰ ਫੋਨ ਕੀਤਾ, ਉਹ ਆਏ, ਉਹਨਾਂ ਚੈੱਕ ਕੀਤਾ, ਉਹਨਾਂ ਨੇ ਆਣ ਕੇ ਬਾਰੀਆਂ ਖੋਲੀਆਂ, ਪੁਲਿਸ ਆ ਗਈ ਇੱਥੇ, ਉਹਨਾਂ ਨੇ ਕੀਤਾ।
ਲਾਗੇ ਕੋਈ ਸਮਾਨ ਵੀ ਮਿਲਿਆ ਇਹਦੇ ਲਾਗੇ, ਟੀਕੇ ਵਗੈਰਾ?
ਇਹ ਨਹੀਂ ਪਤਾ ਜੀ, ਅਸੀਂ ਦੇਖਿਆ ਨਹੀਂ, ਗੱਡੀਆਂ ਦੇ ਬੰਦ ਹੋਈ, ਅਸੀਂ ਤੇ ਇੱਥੇ ਆਏ ਨਹੀਂ ਮੁੜ ਕੇ। ਇਹਦੇ ਫਿਰ ਇੱਥੇ ਪਬਲਿਕ ਜਿਹੜੀ ਉਹਨਾਂ ਨੇ ਸਾਹਮਣੇ ਦੇਖਿਆ ਹੋਇਆ, ਅਸੀਂ ਤੇ ਗਿਆ ਦੇਖਿਆ ਹੋਇਆ।
ਕੀ ਲੱਗਦਾ ਮੌਤ ਦਾ ਕੀ ਕਾਰਨ ਹੈ?
ਪਤਾ ਨਹੀਂ ਹੁਣ ਇਹਦੇ ਉਹ ਉਹੀ ਰਿਪੋਰਟ ਹੀ ਦੱਸੇਗੀ ਵੀ ਕੀ ਕਾਰਨ ਆ ਮੌਤ ਦਾ।
ਪਹਿਲਾਂ ਵੀ ਆਂਦਾ ਟਰੈਲੇ ਵਾਲਾ ਤੁਹਾਡੇ ਕੋਲ ਜਾਂ ਪਹਿਲੀ ਵਾਰੀ?
ਨਹੀਂ, ਪਹਿਲੇ ਵਾਰੀ ਆਇਆ ਸਾਡੇ ਕੋਲ।
ਕਿੱਥੋਂ ਰਹਿਣ ਵਾਲਾ ਸੀ ਇਹ?
ਇਹ ਵੀ ਨਹੀਂ ਪਤਾ ਸਾਨੂੰ, ਅਸੀਂ ਪੁੱਛਿਆ ਨਹੀਂ ਕਦੇ ਕਿੱਥੋਂ ਦਾ ਕਿੱਥੋਂ ਦਾ ਨਹੀਂ।